ਜ਼ੀਰਕਪੁਰ ਪੁਲਿਸ ਨੇ ਲੁੱਟਾਂ ਨੂੰ ਅੰਜਾਮ ਦੇਣ ਵਾਲੇ ਆਟੋ ਗੈਂਗ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਹਨਾਂ ਨੇ ਬੀਤੀ ਤੇਈ ਤਰੀਕ ਨੂੰ ਜ਼ੀਰਕਪੁਰ ਕਾਲਕਾ ਚੌਂਕ ਤੋਂ ਆਟੋ ਵਿੱਚ ਬਿਠਾ ਕੇ ਇੱਕ ਮਹਿਲਾ ਦੀ ਲੁੱਟ ਖੋਹ ਕੀਤੀ ਸੀ। ਲੜਕੀ ਆਪਣੇ ਘਰ ਜਾਣ ਲਈ ਆਟੋ ਵਿੱਚ ਬੈਠੀ ਸੀ। ਆਟੋ ਤੇ ਚੰਡੀਗੜ੍ਹ ਦਾ ਟੈਂਪਰੇਰੀ ਨੰਬਰ ਲੱਗਿਆ ਹੋਇਆ ਸੀ।
ਦੋ ਬੰਦੇ ਜਿਹੜੇ ਨੇ ਪੈਸੇਂਜਰ ਸੀਟ ਤੇ ਸੀਗੇ, ਪਿੱਛੇ ਬੈਠੇ ਸੀ। ਉਹਨਾਂ ਨੇ, ਤੁਸੀਂ ਦੇਖ ਸਕਦੇ ਹੋ, ਜਿਹੜੇ ਚਾਕੂ ਤੇਜ਼ਧਾਰ ਹਥਿਆਰ ਦੇ ਨਾਲ ਉਹਨਾਂ ਨੂੰ ਦਿਖਾ ਕੇ ਅ, ਡਰਾਇਆ ਤੇ ਉਹਨਾਂ ਨੂੰ ਉਹਨਾਂ ਤੋਂ ਪੈਸੇ ਦੀ ਮੰਗ ਕੀਤੀ। ਅਮ, ਉਹਨਾਂ ਉਸ ਵੇਲੇ ਉਹਨਾਂ ਕੋਲ ਓਨੇ ਪੈਸੇ ਨਹੀਂ ਸੀ ਜਿੰਨੇ ਉਹ ਮੰਗ ਰਹੇ ਸੀ, ਤਾਂ ਇਸ ਗੱਲ ਕਰ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਵੀ ਆਨਲਾਈਨ ਟ੍ਰਾਂਜੈਕਸ਼ਨ ਹੈ ਜਿਹੜੀ ਉਹ ਸਾਨੂੰ ਕਰੋ। ਗੂਗਲ ਪੇ ਦੇ ਅ, ਮਾਧਿਅਮ ਰਾਹੀਂ ਉਹਨਾਂ ਨੇ ਇਹ ਟ੍ਰਾਂਜੈਕਸ਼ਨ ਹੈ ਜਿਹੜੀ ਆਪਣੇ ਅਕਾਊਂਟ 'ਚ ਕਰਾ ਲਈ ਤੇ ਉਹ ਅੱਗੇ ਮਤਲਬ ਜਿੱਦਾਂ ਸੈਕਲੂਡਡ ਜਿਹੀ ਥਾਂ ਤੇ ਉਹਨਾਂ ਨੂੰ ਲੈ ਕੇ ਚਲੇ ਗਏ। ਉਹ ਜਿਹੜੀ ਲੇਡੀ ਸੀਗੀ, ਉਹਨਾਂ ਨੇ ਆਪਣੇ ਬੜੀ ਸੂਝ-ਬੂਝ ਤੇ ਹਿੰਮਤ ਤੇ ਬਹਾਦਰੀ ਨਾਲ ਕੰਮ ਲਿੱਤਾ। ਉਹਨਾਂ ਨੇ ਜੰਪ ਕਰ ਲਿਆ ਆਟੋ 'ਚੋਂ ਤੇ ਆਪਣੇ ਘਰ ਵੱਲ ਜਾਣ ਲੱਗੇ। ਘਰ ਪਹੁੰਚ ਕੇ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਅਸੀਂ ਜੀ ਇਹਦੇ ਤੇ immediately F I R register ਕੀਤੀ, ਐਕਸ਼ਨ ਇਹਦੇ ਤੇ ਸ਼ੁਰੂ ਕਰਤਾ ਅਸੀਂ ਥਰੂ ਸੀਸੀਟੀਵੀ ਫੁਟੇਜਸ ਤੇ ਜਿਹੜੀ ਅ, ਕੋਈ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਹੈ ਉਹਦੇ ਰਾਹੀਂ ਅਸੀਂ ਜਿਹੜਾ ਹੈ ਇਸ ਬੰਦੇ ਨੂੰ ਆਈਡੈਂਟੀਫਾਈ ਕੀਤਾ। ਵਿਦਇਨ ਥਰਟੀ ਸਿਕਸ ਆਵਰਸ ਅਸੀਂ ਇਹ ਜਿਹੜਾ ਪੂਰਾ ਗਿਰੋਹ ਹੈ ਉਹਨਾਂ ਨੂੰ ਅ, ਫੜਿਆ, ਆਈਡੈਂਟੀਫਾਈ ਕੀਤਾ, ਫੜਿਆ ਅਤੇ ਅ, ਇਸ ਦੇ ਨਾਲ ਨਾਲ ਅਸੀਂ ਜਿਹੜਾ ਹੈ ਅ, ਸਰਦਾਰ ਐਸ ਐਸ ਸਰਦਾਰ ਸਤਿੰਦਰਪਾਲ ਸਿੰਘ ਐਸਐਸਪੀ ਮੋਹਾਲੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਵੀ ਅ, ਇੱਥੇ ਆਟੋ ਯੂਨੀਅਨ ਮੋਹਾਲੀ ਦੇ ਵਿੱਚ ਕੰਮ ਕਰ ਰਹੇ ਹਨ, ਉਹਨਾਂ ਨੂੰ ਬੁਲਾ ਕੇ ਉਹਨਾਂ ਵੱਲੋਂ ਐਸਐਸਪੀ ਸਾਹਿਬ ਵੱਲੋਂ ਇਹ ਨਿਰਦੇਸ਼ ਦਿੱਤਾ ਹੈ ਕਿ ਅਗਲੇ ਹਫਤੇ ਦੇ ਅੰਦਰ ਅੰਦਰ ਜਿਹੜੇ ਵੀ ਟੈਂਪਰੇਰੀ ਨੰਬਰ ਵਾਲਾ ਕੋਈ ਥ੍ਰੀ ਵੀਲਰ ਚੱਲ ਰਿਹਾ ਉਹਦੇ ਪੇਪਰ ਸਾਰੇ ਪੂਰੇ ਕਰਨ। ਤੇ ਅ, ਨਾਲ ਹੀ ਅਸੀਂ ਕੁਝ ਨੋਡਲ ਆਫਸਰਸ ਆਈਡੈਂਟੀਫਾਈ ਕੀਤੇ ਨੇ ਅ, ਜਿਹੜੇ ਕਿ ਇਹ ਥ੍ਰੀ ਵੀਲਰ ਆਟੋ ਯੂਨੀਅਨ ਦੇ ਇਹਨਾਂ ਨੇ ਆਪਣੇ ਆਪ ਸਾਨੂੰ ਇਹ ਬੰਦੇ ਦਿੱਤੇ ਨੇ। ਜੇ ਕੋਈ ਵੀ ਅ, ਜਿਹੜਾ ਅ, ਕੋਈ ਵੀ ਪੈਸੇਂਜਰ ਹੈ ਜਿਹੜਾ ਇਹਨਾਂ ਦੀ ਸਰਵਿਸਿਜ਼ ਯੂਜ਼ ਕਰ ਰਿਹਾ ਹੈ, ਉਹਨਾਂ ਨੂੰ ਕੋਈ ਸ਼ਿਕਾਇਤ ਹੈ ਜਾਂ ਕੋਈ ਸੇਫਟੀ ਕੰਸਰਨ ਹੈ, ਉਸ ਪੁਲਿਸ ਨੂੰ ਤਾਂ ਦੱਸ ਹੀ ਸਕਦੇ ਹਨ, ਉਹ ਇਹਨਾਂ ਨੂੰ ਵੀ ਦੱਸ ਸਕਦੇ ਹਨ, ਤਾਂ ਕਿ ਇਹ ਇੱਕ ਫੇਸਲੈਸ ਆਰਗੇਨਾਈਜੇਸ਼ਨ ਨਾ ਬਣੇ। ਇਹਨਾਂ ਦੇ ਵੀ ਬੰਦੇ ਅਸੀਂ ਅ, ਆਪਣੀ ਜਿਹੜੀ ਮੋਹਾਲੀ ਪੁਲਿਸ ਦੀ ਵੈਬਸਾਈਟ ਤੇ ਬੰਦੇ ਜੀ ਤਿੰਨੋਂ ਜਿਹੜੇ ਸੀਗੇ ਉਹਨਾਂ ਨੂੰ ਕੀਤਾ ਹੈ। ਉਹਨਾਂ ਚੋਂ ਇੱਕ ਬੰਦਾ ਜਿਹੜਾ ਅ, ਸੀਗਾ ਉਹਦਾ ਉਹਦੇ ਤੇ ਪਰਚਾ, ਸੁਭਾਸ਼ ਭਾਰਤੀ ਹੈ ਜਿਹੜਾ, ਉਹ ਉਹਦੇ ਪਹਿਲਾਂ ਵੀ ਪਰਚਾ ਦਰਜ ਹੈਗਾ ਤੇ ਉਹਨੂੰ ਅਸੀਂ ਅ, ਅ, ਲੁੱਟ ਖੋਹ ਦਾ ਹੀ ਪਰਚਾ ਹੈਗਾ ਉਹਦੇ ਤੇ, ਪਹਿਲਾਂ ਉਹ ਜੇਲ੍ਹ 'ਚ ਹੀ ਸੀਗਾ।
ਕਿਸ ਚੀਜ਼ ਦਾ ਪਰਚਾ ਮੈਂ? ਪ੍ਰੋਫੈਸ਼ਨਲ ਬੰਦੇ।